ਜ਼ਰੂਰ ਪੁੱਛੋ ਕਿ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟ ਗਏ ਆ ਕੀ ਜਥੇਦਾਰ ਹੁਣ ਬਾਦਲਾਂ ਤੋਂ ਬਿਨਾਂ ਲੱਗਣ ਲੱਗ ਗਏ ਆ ਸਮਝ ਬਹੁਤ ਹੋਣ ਵਾਲੇ ਕੰਮਾਂ ਤੇ ਸਿੱਖਿਆ ਨੂੰ ਵਧਾਵਾਂਗੇ ਧਾਰਮਿਕ ਖੇਤਰ ਜਿਹੜੇ ਨੇ ਬਲਜੀਤ ਸਿੰਘ ਦਾਦੂਵਾਲ ਨੂੰ ਦੇਤੇ ਨੇ ਅੱਜ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਪਿੰਦਰ ਸਿੰਘ ਅਤੇ ਮੌਜੂਦਾ ਤਰਫ ਵਿਚਾਰ ਕਮੇਟੀ ਹਰਿਆਣਾ ਦੇ ਚੇਅਰਮੈਨ ਬਲਜੀਤ ਸਿੰਘ ਦਾਦੂਵਾਲ ਜੀ ਨਤਮਸਤਕ ਹੋਏ ਅਥੀ ਪਹੁੰਚ ਉਹਨਾਂ ਨੇ ਬਾਕੀ ਜੀ ਦਾ ਸ਼ੁਕਰਾਨਾ ਕੀਤਾ ਤੇ ਅਰਦਾਸ ਵੀ ਕੀਤੀ ਤੇ ਇਸ ਦੇ ਨਾਲ ਹੀ ਦਾਦੋਵਾਲ ਜੀ ਨੇ ਚੋਣਾ ਬਾਰੇ ਸ਼੍ਰੋਮੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਸਰਕਾਰ ਬਾਰੇ ਆਪਣੇ ਵਿਚਾਰ ਵੀ ਪੇਸ਼ ਕੀਤੇ ਤੇ ਤਿੱਖੇ ਸਵਾਲ ਵੀ ਉਠਾਏ ਆ ਸੁਣਦੇ ਹਾਂ ਲਿਆਣਾ ਕਮੇਟੀ ਨੇ ਕਰਤਾਰ ਦੀ ਕਿੰਨੀ ਵਾਰੀ ਦੇਖੀ ਹੈ ਕੀ ਕੀ ਆਸ ਕਰ ਸਕਦੇ ਆ ਧਰਮ ਦੀ ਗੱਲ ਦੇ ਵਿੱਚ ਦੇਖੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਅੰਮ੍ਰਿਤਮਈ 10 ਸਾਲ ਦੀ ਵਿਦਿਆ ਪ੍ਰਾਪਤ ਕਰਨ ਤੋਂ ਬਾਅਦ ਪਿਛਲੇ 28 ਸਾਲ ਤੋਂ ਦੇਸ਼ ਪਰਦੇਸ ਦੇ ਅੰਦਰ ਪੂਰਾ ਭਾਰਤ ਹੀ ਨਹੀਂ ਪੰਜਾਬ ਤੇ ਹਰਿਆਣਾ ਹੀ ਨਹੀਂ ਤਕਰੀਬਨ 20-25 ਮੁਲਕਾਂ ਦੇ ਵਿੱਚ ਧਰਮ ਪ੍ਰਚਾਰ ਕਰਨ ਲਈ ਮੈਨੂੰ ਜਾਣ ਦਾ ਸੁਭਾਗ ਸਮਾਪਤ ਹੋਇਆ ਕੈਨੇਡਾ ਇੰਗਲੈਂਡ ਜਰਮਨ ਫਰਾਂਸ ਇਟਲੀ ਨਿਊਜ਼ੀਲੈਂਡ ਜਿੱਥੋਂ ਤੱਕ ਸਤਿਗੁਰੂ ਦੀ ਕਿਰਪਾ ਸਦਕਾ ਨਨਕਾਣਾ ਸਾਹਿਬ ਪੰਜਾ ਸਾਹਿਬ ਪਸ਼ਾਵਰ ਤੱਕ ਦੀਵਾਨ ਸਜਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੋਂ ਪਿਛਲੇ 28 ਸਾਲਾਂ ਤੋਂ ਧਰਮ ਪ੍ਰਚਾਰ ਅੰਮ੍ਰਿਤ ਸੰਚਾਰ ਦੀ ਲਹਿਰ ਜਿਹੜੀ ਲਗਾਤਾਰ ਜਾਰੀ ਹੈ। ਉਸੇ ਸਵਾਮਾਂ ਨੂੰ ਵੇਖਦੇ ਆ ਅੱਜ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਰਨਲ ਹਾਊਸ ਨੇ ਜਦੋਂ 28 ਮਾਰਚ 2024 ਨੂੰ ਮੁੱਖ ਦਫਤਰ ਗੁਰਦੁਆਰਾ ਸਬ ਪਾਤਸ਼ਾਹੀ ਸੇਮੀ ਗੁਰੂ ਖੇਤਰ ਹਰਿਆਣਾ ਵਿਕੇ ਜਦੋਂ ਜਰਨਲ ਇਜਲਾਸ ਹੋਇਆ ਤਾਂ ਉਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਚੋਣ ਹੋਈ ਹੈ ਜਿਹਦੇ ਵਿੱਚ ਸਰਦਾਰ ਭਪਿੰਦਰ ਸਿੰਘ ਆਸੰਦ ਇਹਨਾਂ ਨੂੰ ਪ੍ਰਧਾਨ ਸਰਵ ਸੰਮਤੀ ਨਾਲ ਚੁਣਿਆ ਗਿਆ ਫਿਰ ਸਰਦਾਰ ਸੁਦਰਸ਼ਨ ਸਿੰਘ ਜੀ ਸੈਗਲ ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਫਿਰ ਬੀਬੀ ਰਵਿੰਦਰ ਕੌਰ ਜੀ ਅਜ਼ਰਾਨਾ ਉਹਨਾਂ ਨੂੰ ਜੂਨੀਅਰ ਮੀਤ ਪ੍ਰਧਾਨ ਜਿਹੜਾ ਚੁਣਿਆ ਗਿਆ ਤੇ ਜਿਹੜੀਆਂ ਸਿੰਨ ਚੋਣਾ ਸੀ ਸਰਵ ਸੰਮਤੀ ਦੇ ਨਾਲ ਸੰਪੰਨ ਹੋ ਗਿਆ 35 ਮੈਂਬਰਾਂ ਦੇ ਵਿੱਚੋਂ 33 ਮੈਂਬਰ ਜਿਹੜੇ ਉਹ ਹਾਜ਼ਰ ਸੀਗੇ ਔਰ ਇਸ ਚੋਣ ਨੂੰ 3 ਮੈਂਬਰਾਂ ਨੇ ਆਪਣਾ ਸਮਰਥਨ ਦਿੱਤਾ ਸੀ 28 ਹਾਜ਼ਰ ਸਨ ਦੋਹਾਂ ਨੇ ਫੋਨ ਦੇ ਉੱਤੇ ਇੱਕ ਕੈਨੇਡਾ ਸਨ ਇੱਕ ਗੁਰगांव ਸਨ ਤਾਂ ਉਹਨਾਂ ਨੇ ਆਪਣਾ ਸਮਰਥਨ ਦਿੱਤਾ ਔਰ ਉਸ ਤੋਂ ਬਾਅਦ ਜਰਨਲ ਸਕੱਤਰ ਦੀ ਚੋਣ ਵੇਲੇ ਰਮਨੀਕ ਸਿੰਘ ਮਾਨ ਜਿਹੜੇ ਸੀ ਉਹਨਾਂ ਨੂੰ ਕੈਂਡੀਡੇਟ ਖੜਾ ਕੀਤਾ ਸੀਗਾ ਔਰ ਦੂਸਰੇ ਪਾਸੇ ਸਾਡੇ ਵੱਲੋਂ ਸਰਦਾਰ ਸਰਵਿੰਦਰ ਸਿੰਘ ਮਡੇਬਰ ਜਮਨਾ ਨਗਰ ਤੋਂ ਉਹਨਾਂ ਨੂੰ ਖੜੇ ਕੀਤਾ ਹੈ ਤਿੰਨ ਚੋਣਾਂ ਜਿਹੜੀਆਂ ਅਸੀਂ ਪ੍ਰਧਾਨਗੀ ਦੀਆਂ ਤਾਂ ਸਰਬਸੰਮਤੀ ਨਾਲ ਹੋਈਆਂ ਜਰਨਲ ਸਕੱਤਰ ਦੀ ਚੋਣ ਤੇ ਜਿਹੜਾ ਸੀਗਾ ਉਹ ਦੋ ਕੈਂਡੀਡੇਟ ਹੋਣ ਕਰਕੇ ਚੋਣ ਹੋਈ ਔਰ ਚੋਣ ਵੀ ਬੜੀ ਪਾਰਦਰਸ਼ੀ ਸਿੱਧੇ ਤਰੀਕੇ ਨਾਲ ਵੀਡੀਓ ਵੀਡੀਓ ਰਿਕਾਰਡਿੰਗ ਚੱਲ ਰਹੀ ਸੀ ਔਰ ਮੈਂਬਰਾਂ ਨੇ ਹੱਥ ਖੜੇ ਕਰਕੇ ਆਪਣਾ ਸਮਰਥਨ ਦਿੱਤਾ ਜਦੋਂ ਕਿ ਰਮਨੀਕ ਸਿੰਘ ਮਾਨ ਨੂੰ ਤਕਰੀਬਨ 4 ਵੋਟਾਂ ਔਰ ਬਾਕੀ ਜਿਹੜੇ ਸੁਖਵਿੰਦਰ ਸਿੰਘ ਮੈਂਬਰ ਸੀ ਉਹਨਾਂ ਨੂੰ 28 ਵੋਟਾਂ ਜਿੱਤੀਆਂ ਸੀ ਉਹ ਉਸ ਤੋਂ ਬਾਅਦ ਰਮਨੀਕ ਸਿੰਘ ਮਾਨ ਉਹਦੇ ਸਾਥੀ ਜਿਹੜੇ ਸੀ ਹਾਰਨ ਤੋਂ ਬਾਅਦ ਵਾਕਆਊਟ ਕਰਕੇ ਚਲੇ ਗਏ ਔਰ ਦੂਸਰੇ ਪਾਸੇ ਜਰਨਲ ਹਾਊਸ ਨੇ ਸਰਬਸੰਪਤੀ ਦੇ ਨਾਲ 6 ਐਗਜ਼ੈਕਟਿਵ ਮੈਂਬਰ ਚੁਣੇ ਜਿਨ੍ਹਾਂ ਵਿੱਚ ਸਰਦਾਰ ਬਲਦੇਵ ਸਿੰਘ ਖਾਲਸਾ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਤੇ ਹੁਣ ਅਸਤੀਫਾ ਦੇ ਕੇ ਹਰਿਆਣਾ ਸਿੱਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਨੇ ਜਿਵੇਂ ਸਰਦਾਰ ਭਗਵੰਦਰ ਸਿੰਘ ਸੰਧ ਇਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਦਾ ਅਸਤੀਫਾ ਦਿੱਤਾ ਤੇ ਇਧਰ ਮੁਖ ਸੇਵਾਦਾਰ ਜਿਹੜਾ ਉਹ ਬਣੇ ਹਰਿਆਣਾ ਕਮੇਟੀ ਚ ਇਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਇਸੇ ਤਰ੍ਹਾਂ ਸਰਦਾਰ ਜਗਸੀਰ ਸਿੰਘ ਮੰਗਿਆਣਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਲੰਦੇ ਸਮੇਂ ਤੋਂ ਉਹਨਾਂ ਨੂੰ ਐਗਜ਼ੀਕਟਿਵ ਮੈਂਬਰ ਚੁਣਿਆ ਗਿਆ ਸਰਬਸੰਮਤੀ ਨਾਲ ਦਾਸ ਨੂੰ ਜਿਹੜਾ ਸੀਗਾ ਉਹ ਐਗਜ਼ੀਕਟਿਵ ਮੈਂਬਰ ਦੀ ਨਾਲ ਜਿਹੜੀ ਸੇਵਾ ਧਰਮ ਪ੍ਰਚਾਰ ਦੇ ਨਾਲ-ਨਾਲ ਚੇਅਰਮੈਨ ਧਰਮ ਪ੍ਰਚਾਰ ਵਿਦ ਐਗਜ਼ੀਕਟਿਵ ਮੈਂਬਰ ਔਰ ਸਰਦਾਰ ਟੀਪੀ ਸਿੰਘ ਜੀ ਅੰਬਾਲੇ ਤੋਂ ਸਾਡੇ ਉਹਨਾਂ ਨੂੰ ਐਗਜ਼ੀਕਟਿਵ ਮੈਂਬਰ ਚੁਣਿਆ ਗਿਆ ਸਲਾਰ ਪਜੰਦਰਪਾਲ ਸਿੰਘ ਨਾਰਨੌਲ ਮਿਰਿੰਦਰਗੜ੍ਹ ਤੋਂ ਉਹਨਾਂ ਨੂੰ ਐਗਜ਼ੀਕਟਿਵ ਮੈਂਬਰ ਚੁਣਿਆ ਗਿਆ ਤੇ ਸਰਦਾਰ ਸੁਦਰਸ਼ਨ ਸਿੰਘ ਗਾਵੜੀ ਭਵਾਨੀ ਤੋਂ ਉਹਨਾਂ ਨੂੰ ਐਗਜ਼ੀਕਟਿਵ ਮੈਂਬਰ ਜਿਹੜਾ ਸੀ ਚੁਣਿਆ ਗਿਆ ਸੋ ਉਸ ਦਿਨ ਜਦੋਂ ਇਹ 11 ਮੈਂਬਰੀ ਐਗਜ਼ੀਕਟਿਵ ਜਿਹੜੀ ਸੀ ਉਹ ਚੁਣੀ ਗਈ ਦਾਸ ਨੂੰ ਧਰਮ ਪ੍ਰਚਾਰ ਦੀ ਸੇਵਾ ਦਿੱਤੀ ਗਈ ਸਰਬ ਸੰਤੀ ਦੇ ਨਾਲ ਉੱਥੇ ਜਿਹੜੀ ਸੀ ਸਾਰੀ ਪ੍ਰਕਿਰਿਆ ਹੋਈ ਤਾਂ ਮੈਂ ਗੁਰੂ ਦੀ ਕਿਰਪਾ ਦੇ ਸਦਕਾਏ ਬੇਨਤੀ ਕਰ ਸਕਦਾ ਕਿ ਵਾਹਿਗੁਰੂ ਅਕਾਲ ਪੁਰਖ ਨੇ ਜਿੰਦਾ ਪਹਿਲਾਂ ਸੇਵਾ ਲਈ ਆ ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਤੋਂ ਹਮੇਸ਼ਾ ਸਹਿਯੋਗ ਰਿਹਾ ਇਇ ਇਸੇ ਤਰ੍ਹਾਂ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦਾ ਸਹਿਯੋਗ ਮੈਨੂੰ ਅਗਲੇ ਦਿਨ ਹੀ ਜਦੋਂ ਮੇਰੀ ਸੇਵਾਏ ਦਿੱਤੀ ਗਿਆ ਜਰਨਲ ਹਾਊਸ ਨੇ ਸਰਬ ਸੰਗਤੀ ਨਾਲ ਤਾਂ ਸਕੱਤਰ ਧਰਮ ਪ੍ਰਚਾਰ ਮੇਰੇ ਕੋਲੇ ਪੁੱਜ ਗਿਆ ਔਰ ਨਾਲ ਦੀ ਨਾਲ ਅਸੀਂ ਧਰਮ ਪ੍ਰਚਾਰ ਦੀ ਸੇਵਾ ਕਿ ਪੂਰੇ ਹਰਿਆਣਾ ਦੇ ਸਾਡੇ ਜਿਹੜੇ ਗੁਰਦੁਆਰੇ ਹਰਿਆਣਾ ਕਮੇਟੀ ਕੋਲ ਉਹਨਾਂ ਤੇ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਰਿਪੋਰਟ ਮੈਨੂੰ ਦਿੱਤੀ ਜਾਵੇ ਇੱਕ ਨੇ ਦੱਬੀ ਗੱਲ ਕੀਤੀ ਉਹ ਕਾਂਗਰਸ چلا ਗਿਆ ਕਾਲੀਦਲ ਨਾਲ ਤੇ ਢੀਂਗਸਾ ਸਾਹਿਬ ਵੀ ਤੁਹਾਨੂੰ ਸਾਰਿਆਂ ਨੂੰ ਵਿਚਕਾਰ ਛੱਡ ਕੇ ਤੇ ਬਾਦਲਪਾਲ ਦੇ ਨਾਲ ਗਿਆ ਬਿਲਕੁਲ ਜਦੋਂ ਬਾਦਲਾਂ ਨੂੰ ਛੱਡ ਕੇ ਢੀਂਗਸਾ ਸਾਹਿਬ ਪਾਸੇ ਹੋਏ ਸੀ ਪੰਥ ਦੀ ਉਹ ਕਹਿੰਦੇ ਸੀ ਵੀ ਬਾਦਲਾਂ ਨੇ ਬਹੁਤ ਨੁਕਸਾਨ ਕੀਤਾ ਸੌਦਾ ਸਾਹਿਬ ਦੀ ਜਿਹੜੇ ਬਰਗਾੜੀ ਗਾਂਡ ਦਾ ਉਹਨਾਂ ਨੇ ਸਾਰੇ ਜ਼ਿਕਰ ਕੀਤੇ ਸੀ ਅੱਜ ਜੇ ਉਹ ਵਾਪਸ ਗਏ ਅਸੀਂ ਤਾਂ ਉਹਨਾਂ ਦਾ ਸਮਰਥਨ ਇਸ ਕਰਕੇ ਕੀਤਾ ਕਿ ਉਹ ਪੰਥ ਵਾਲੇ ਪਾਸੇ ਆਏ ਕੌਮ ਵਾਲੇ ਪਾਸੇ ਆਏ ਪੰਥਕ ਮੁੱਦਿਆਂ ਵਾਲੇ ਪਾਸੇ ਆਏ ਸਰਦਾਰ ਢੀਂਡਸਾ ਸਾਹਿਬ ਦੀ ਕੀ ਕਮਜ਼ੋਰੀ ਰਹੀ ਹੈ ਤਾਂ ਉਹ ਹੀ ਦੱਸ ਸਕਦੇ ਕਿ ਉਹਨਾਂ ਨੇ ਮੁੜ ਕੇ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਵਾਲੀ ਜਿਹੜੀ ਸੀ ਲਾਈਨ ਉਸੇ ਤਰ੍ਹਾਂ ਕਿਵੇਂ ਜੁਆਇਨ ਕਰ ਲਿਆ ਉਹਨਾਂ ਨੇ ਤੇ ਕਿਹਾ ਸੀ ਜਿੱਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਆ ਉਹਨਾਂ ਚਿਰ ਨਹੀਂ ਜਾਵਾਂਗੇ ਪਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਿਵੇਂ ਕਬੂਲ ਲਈ ਇਹ ਤਾਂ ਸਰਦਾਰ ਢੀਂਡਸਾ ਸਾਹਿਬ ਦੱਸ ਸਕਦੇ ਆ ਅਸੀਂ ਤਾਂ ਪੰਥ ਦੇ ਸਿਧਾਂਤਾਂ ਨੂੰ ਬਚਾਉਣ ਲਈ ਪੰਥ ਦੀਆਂ ਪਰੰਪਰਾਵਾਂ ਨੂੰ ਬਚਾਉਣ ਲਈ ਹਮੇਸ਼ਾ ਸੰਘਰਸ਼ ਕੀਤਾ ਤੇ ਸਾਡੇ ਕਾਫਲੇ 'ਚ ਕਾਹੇ ਸਰਦਾਰ ਢੀਂਡਸਾ ਸਾਹਿਬ ਆਏ ਜਾਇ ਕੋ ਹੋ ਰਾਇ ਅਸੀਂ ਉਹਦਾ ਸਵਾਗਤ ਕੀਤਾ ਅੱਜ ਉਹ ਇਹ ਕਾਫਲਾ ਛੱਡ ਕੇ ਫਿਰ ਉਹ ਸਿਆਸਤ ਸੱਤਾ ਵਾਲੇ ਪਾਸੇ ਜਾਣਾ ਚਾਹੁੰਦੇ ਆ ਕਿਉਂਕਿ ਸਾਡੇ ਵਾਲੇ ਪਾਸੇ ਸੰਘਰਸ਼ ਆ ਸਾਡੇ ਵਾਲੇ ਪਾਸੇ ਮੁਕਾਦਮੇ ਵੀ ਆ ਜੇਲ੍ਹਾਂ ਵੀ ਆ ਸਭ ਕੁਝ ਆ ਪਰ ਜਿਨ੍ਹਾਂ ਨੇ ਸੱਤਾ ਦਾ ਆਨੰਦ ਭੋਗਿਆ ਹੋਵੇ ਉਹ ਸੱਤਾ ਜਿਹੜੀ ਉਹ ਚਾਹੁੰਦੇ ਆ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਨਾਲ ਮੁਰ ਸੱਤਾ ਹੰਡਾਉਣੀ ਚਾਹੁੰਦੇ ਆ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਜੋ ਮੈਂ ਅਕਸਰ ਕਹੀ ਆ ਕਿ ਧਰਦੀ ਦੇ ਡাইনੋਸੌਰ ਮੁੜ ਕੇ ਵਾਪਸ ਆ ਸਕਦੇ ਆ ਸੁਖਵੀਰ ਸਿੰਘ ਬਾਦਲ ਬਾਦਲ ਪਰਿਵਾਰ ਮੁੜ ਸੱਤਾ 'ਚ ਨਹੀਂ ਆ ਸਕਦਾ ਇਹ ਭੁਲੇਖਾ ਸਰਦਾਰ ਢੀਂਡਾ ਸਾਹਿਬ ਨੂੰ ਵੀ ਕੱਢ ਦੇਣਾ ਚਾਹੀਦਾ ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜਾ ਮੌਜੂਦਾ ਐਮਪੀ ਫਿਰੋਜ਼ਪੁਰਾ ਉਹ ਭਗੌਣਾ ਹੋ ਗਿਆ ਉਹਨੇ ਬਿਆਨ ਦੇ ਦਿੱਤਾ ਕਿ ਮੈਂ ਕਿਤੇ ਐਮਪੀ ਦੀ ਇਲੈਕਸ਼ਨ ਨਹੀਂ ਲੜਾਂਗਾ ਅੱਜ ਉਹਨੂੰ ਹਾਲਾਤ ਆਪਣੇ ਦਿਖ ਰਹੇ ਆ ਪੈਰਾਂ ਥੱਲੇ ਸਿਆਸੀ ਜ਼ਮੀਨ ਖਿਸਕੀ ਹੋਈ ਆ ਕੰਨਾਂ 'ਚ ਵੱਜਦੇ ਫਿਰ ਰਹੇ ਆ ਸੌਦਾ ਸਾਥ ਦੇ ਯਾਰ ਜਿਹੜੇ ਸੌਦਾ ਸਾਥ ਨਾਲ ਯਾਰੀ ਨਭਾਉਂਦੇ ਰਹੇ ਉਹਦੇ ਚੇਲਿਆਂ ਨੂੰ ਬਚਾਉਂਦੇ ਰਹੇ ਬਰਗਾੜੀ ਜਦਜੀ ਕਾਂੜ ਦੇ ਦੋਸ਼ੀਆਂ ਨੂੰ ਤੇ ਸਾਨੂੰ ਫੜ ਕੇ ਜੇਲ੍ਹਾਂ 'ਚ ਡੱਕਦੇ ਰਹੇ ਅੱਜ ਸੁਖਵੀਰ ਸਿੰਘ ਬਾਦਲ ਹੁਣਾਂ ਦਾ ਇਹ ਹਾਰ ਆ ਕਿ ਉਹਨੇ ਹਾਲਾਂਕਿ ਉਹਨੇ ਚੋਣਾਂ ਤੋਂ ਪਹਿਲਾਂ ਹੀ ਹਾਰ ਮੰਨ ਲਈ ਆ ਤੇ ਪੰਜਾਬ 'ਚੋਂ ਕਿਤੇ ਉਹ ਵੀ ਐਮਪੀ ਇਲੈਕਸ਼ਨ ਲੜਨ ਤੋਂ ਨਾ ਜਿਹੜੀ ਆ ਉਹਨੇ ਕਰ ਦਿੱਤਾ। ਜਿੰਨੀ ਇੰਨਾ ਤਾਂ ਵੀ ਢੀਰਸਾ ਸਾਹਿਬ ਨੇ ਕਿਹਾ ਸੀ ਕਿ ਮੇਰਾ ਜਿਹੜਾ ਤਸਵੀਰ ਬਦਲਦਾ ਸੁੰਦੇਤਾ ਹੋਇਆ ਤੇ ਛੋਟਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੇ ਲਈ ਹੋਇਆ ਜਿਹੜਾ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਨਤੀਜੇ ਨਿਕਲਣਗੇ ਉਸ ਤੋਂ ਬਾਅਦ ਅਕਾਲੀ ਦਲ ਦਾ ਪ੍ਰਧਾਨ ਸੁਖਵੀਰ ਸਿੰਘ ਬਾ ਆਜਾਤ ਉੱਤੇ ਲਗਾਇਆ ਜਾਏਗਾ ਕਿ ਜਿਹੜਾ ਮੌਜੂਦਾ ਜਥੇਦਾਰ ਨੇ ਵਾਕਈ ਦਬਾਹ ਹੀ ਘੱਟ ਕੇ ਇਹ ਸਰਦਾਰ ਢਿੰਡਸਾ ਸਾਹਿਬ ਤੋਂ ਤੁਹਾਨੂੰ ਜਵਾਬ ਲੈਣੇ ਚਾਹੀਦੇ ਸਰਦਾਰ ਢਿੰਡਸਾ ਸਾਹਿਬ ਦੇ ਬਣਦੇ ਜਵਾਬ ਦਾਦੂ ਵਾਲ ਨਹੀਂ ਦੇ ਸਕਦਾ ਜਿਹੜੇ ਮੇਰੇ ਨਾਲ ਬਣਦੇ ਸਾਲੋ ਮੈਨੂੰ ਕਰੋ ਮੈਂ ਇੱਕ ਗੱਲ ਜਰੂਰ ਪੁੱਛੋ ਕਿ ਕੀ ਸੁਖਵੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟ ਗਏ ਆ ਕੀ ਜਥੇਦਾਰ ਹੁਣ ਬਾਦਲਾਂ ਤੋਂ ਬਿਨਾਂ ਲੱਗਣ ਲੱਗ ਗਏ ਆ ਇਹ ਸਵਾਲ ਤੁਹਾਡੇ ਸਰਦਾਰ ਢੀਂਡਸਾ ਸਾਹਿਬ ਨੂੰ ਅਸੀਂ ਤਾਂ ਇੱਕ ਬਜ਼ੁਰਗ ਹੋਣ ਕਰਕੇ ਸਰਕਾਰ ਕਰਦੇ ਆਂ ਢੀਂਡਸਾ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਕਿਉਂ ਇਸ ਤਰ੍ਹਾਂ ਕੀਤਾ ਜਿੱਥੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਆਂ ਅਸੀਂ ਭਾਵੇਂ ਹਰਿਆਣੇ 'ਚ ਬੈਠੇ ਆਂ ਦੁਨੀਆ 'ਚ ਵਿਚਰਦੇ ਆਂ ਦੁਨੀਆ 'ਚ ਬੈਠਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਆਂ ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਜਥੇਦਾਰ ਹੋ ਨਿਰਪੱਖ ਹੋਵੇ ਉਹਦੇ ਲਈ ਕੋਈ ਵਲ ਇੱਕ ਪਰਿਵਾਰ ਨਾ ਹੋਵੇ ਜਾਂ ਇੱਕ ਸਟੇਟ ਨਹੀਂ ਉਹਦੇ ਲਈ ਪੂਰੀ ਦੁਨੀਆ ਜਿਹੜੀ ਆ ਦੁਨੀਆ ਤੇ ਬੈਠਾ ਸਿੱਖਾ ਉਹ ਪੂਰੀ ਦੁਨੀਆ ਤੇ ਬੈਠੇ ਸਿਕਾ ਨੂੰ ਰਿਪਰੈਜ਼ੈਂਟ ਕਰਦਾ ਅਸੀਂ ਸੇਵਾ 'ਚ ਬੈਠੇ ਜਥੇਦਾਰਾਂ ਦਾ ਸਤਿਕਾਰ ਕਰਦੇ ਆ ਜੋ ਨਿਰਪੱਖਤਾ ਦੇ ਨਾਲ ਫੈਸਲੇ ਲੈਣ ਜਦੋਂ ਨਿਰਪੱਖਤਾ ਨਾਲ ਫੈਸਲੇ ਲੈਂਦੇ ਆ ਸਾਨੂੰ ਆਵਾਜ਼ ਮਾਰਦੇ ਅਸੀਂ ਵੀ ਨੰਗੇ ਪੈਰੀ ਚੱਲ ਕੇ ਆਉਂਨੇ ਆ ਅਕਾਲ ਤਖਨ ਸਾਹਿਬ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸੱਦਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਲਗਾਮਾਂਤਰਾਂ ਬਦਲੀਆਂ ਜਾ ਰਹੀਆਂ ਨੇ ਅਮਰੀਕਾ 'ਚ ਬੈਠਾ ਕੋਈ ਗੁਰੂ ਸਾਹਿਬ ਦੇ ਸਰੂਪ ਇਸ ਤਰ੍ਹਾਂ ਬਦਲ ਰਿਹਾ ਕਿ ਅਸੀਂ ਨੰਗੇ ਪੈਰੀ ਚੱਲ ਕੇ ਅਕਾਲ ਤਖਤ ਸਾਹਿਬ ਤੇ ਆਏ ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਹੋਣਾ ਨੇ ਸਾਨੂੰ ਆਵਾਜ਼ ਦਿੱਤੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਤੇਜਾ ਸਿੰਘ ਸਮੁੰਦਰੀ ਹਾਲਜੇ ਕੱਟ ਹੋਣਾ ਅਸੀਂ ਨੰਗੇ ਪੈਰੀ ਚੱਲ ਕੇ ਆਏ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲਚ ਆਪਣੇ ਵਿਚਾਰ ਵੀ ਦਿੱਤੇ ਇਹ ਜਿਹੜੀ 9 ਮੈਂਬਰੀ ਕਮੇਟੀ ਸਰਦਾਰ ਧਾਮੀ ਸਾਹਿਬ ਨੇ ਬਣਾਈ ਸੀ ਉਹਦੇ 'ਚ ਮੈਨੂੰ ਮੈਂਬਰ ਵੀ ਪਾਇਆ ਪਰ ਬਦਕਿਸਮਤੀ ਰਹੀ ਕਿ ਜਦੋਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਗੱਲੋਂ ਵਿਰੋਧ ਕਰ ਦਿੱਤਾ ਪਹਿਲੀ ਮੀਟਿੰਗ ਵਿੱਚ ਹੀ ਕਿ ਜਿਨ੍ਹਾਂ ਨੇ ਬੰਦੀ ਬਣਾਏ ਹੋਣ ਬੰਦੀਆਂ ਦੀ ਰਿਹਾਈ ਮੰਗਦਾ ਸੀ ਬਾਪੂ ਸੂਰਤ ਸਿੰਘ ਖਾਲਸਾ ਬਾਦਲਾ ਨੇ ਉਹਨੂੰ ਬੰਦੀ ਬਣਾ ਦਿੱਤਾ ਡੀ ਐਮ ਸੀ ਹਸਪੀਟਲ ਦੇ ਵਿੱਚ ਤੇ ਅਸੀਂ ਜਿਹੜੀ ਉਹਨਾਂ ਦੀ ਰਿਹਾਈ ਜਿਹੜੇ ਮੰਗਦੇ ਉਹਨਾਂ ਨੂੰ ਬੰਦੀ ਬਣਾਉਣ ਵਾਲੇ ਤੇ ਬੰਦੀ ਸਿੰਘਾਂ ਨੂੰ ਅੱਤਵਾਦੀ ਕਹਿਣ ਵਾਲੇ ਪੰਜਾਬ ਜ਼ਿਲ੍ਹਾ ਚ ਸਵਿਫਟ ਨਹੀਂ ਪ੍ਰੋਫੈਸਰ ਗਵਿੰਦਰਪਾਲ ਸਿੰਘ ਭੁੱਲਰ ਦੇ ਖਿਲਾਫ ਚਿੱਠੀ ਲਿਖੀ ਦਿੱਲੀ ਸਰਕਾਰ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਕਿ ਉਹਨਾਂ ਨੂੰ ਬਾਹਰ ਕੀਤਾ ਜਾਵੇ ਤੇ ਵੱਧ ਕਿਸਮਤੀ ਕੇ ਸਰਦਾਰ ਧਾਮੀ ਸਾਹਿਬ ਨੇ ਉਹ ਕਮੇਟੀ ਦਾ ਹੀ ਭੋਗ ਪਾ ਦਿੱਤਾ ਕਿ ਉਹਨਾਂ ਨੇ ਮੁੜ ਕੇ ਗੱਲ ਨਹੀਂ ਕੀਤੀ ਜੇ ਉਹਨਾਂ ਨੇ ਦਸਕਤੀ ਮੇ ਮਚਲਾਈ ਤਾਂ ਤੱਕ ਸ੍ਰੀ ਕੇਸਗੜ ਸ੍ਰੀ ਆਨੰਦਪੁਰ ਸਾਹਿਬ ਮੈਂ ਦਰਸ਼ਨ ਕਰਨ ਗਿਆ ਉੱਥੇ ਸਟੌਨ ਲੱਗੀ ਸੀ ਬਤੌਰ ਮੁਖ ਸੇਵਾਦਾਰ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਉਹਦੇ ਤੇ ਦਸਤਖਤ ਕਰਕੇ ਸਾਈਨ ਕੀਤੇ ਆਪਣੇ ਦਸਤਖਤ ਕੀਤੇ ਉਸ ਫਾਰਮ ਦੇ ਉੱਤੇ ਕਿ ਬੰਦੀ ਸਿੰਘ ਰਿਹਾਉਣੇ ਚਾਹੀਏ ਬੰਦੀ ਸਿੰਘਾਂ ਦੀ ਰਿਹਾਈ ਲਈ ਕੌਮ ਵੱਲੋਂ ਕਿਤੇ ਆਵਾਜ਼ ਆਵੇ ਅਸੀਂ ਨੰਗੇ ਪੈਰੀ ਚੱਲ ਕੇ ਜਾਂਦੇ ਹਾਂ ਸ਼੍ਰੋਮਣੀ ਕਮੇਟੀ ਦੇ ਉਹ ਕੋਈ ਪੰਥਕ ਸੰਸਥਾ ਦੇ ਅਸੀਂ ਉਸ ਵੇਲੇ ਆਪਣਾ ਫਰਜ਼ ਸਮਝਦੇ ਹੋਏ ਫਰਜ਼ ਨਿਭਾਉਂਦੇ ਹੋਤੇ ਹਾਜ਼ਰਾਂ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨੂੰ ਬਤੌਰ ਮੁਖ ਸੇਵਾਦਾਰ ਨੇ ਚਿੱਠੀ ਲਿਖੀ ਮੁੱਖ ਮੰਤਰੀ ਹਰਿਆਣਾ ਨੂੰ ਚਿੱਠੀ ਲਿਖੀ ਐਗਜ਼ੈਕਟਿਵ ਜਮਤਾ ਪਾਸ ਕੀਤਾ ਤੇ ਮਤਾ ਪਾਸ ਕਰਕੇ ਐਗਜ਼ੈਕਟਿਵ ਨੇ ਜਾ ਕੇ ਮੁੱਖ ਮੰਤਰੀ ਸ੍ਰੀ ਮਨੋਰ ਲਾਲ ਖੱਟੜ ਹਰਿਆਣਾ ਦੇ ਜਿਹੜੇ ਸੀਗੇ ਹੁਣ ਐਕਸੀਐਮ ਉਹਨਾਂ ਨੂੰ ਜਾ ਕੇ ਵੀ ਅਸੀਂ ਆਪਣਾ ਜਿਹੜਾ ਮੰਗ ਪੱਤਰ ਸੀ ਮਤਾ ਜਿਹੜਾ ਪਾਸ ਕੀਤਾ ਉਹ ਦਿੱਤਾ ਸੋ ਬੰਦੀ ਸਿੰਘਾਂ ਦੀ ਰਿਹਾਈ ਲਈ ਚਾਹੇ ਗੁਰਦੁਆਰਾ ਅੰਬਸਾਹ ਮੋਰਚਾ ਚਾਹੇ ਹਸਨਪੁਰ ਬਾਪੂ ਸੂਰਜ ਸਿੰਘ ਦਾ ਮੋਰਚਾ ਚਾਹੇ ਬਰਗਾੜੀ ਇਨਸਾਫ ਮੋਰਚਾ ਚਾਹੇ ਹੁਣ ਕੌਮੀ ਇਨਸਾਫ ਮੋਰਚਾ ਅਸੀਂ ਹਰ ਮੋਰਚੇ 'ਚ ਆਪਣਾ ਯੋਗਦਾਨ ਪਾਇਆ ਤੇ ਇਸੇ ਤਰ੍ਹਾਂ ਯੋਗਦਾਨ ਪਾਉਂਦੇ ਰਾਂਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਹੋਰ ਕਰਾਂਗੇ ਅੱਜ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਆ ਕਿਉਂਕਿ ਨਵੀਂ ਚੋਣ ਹੋਈ ਆ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਤੇ ਗੁਰੂ ਦਾ ਸੁਪਰਾਨਾ ਕਰਨ ਵਾਸਤੇ ਸਾਡੀ ਸਮੁੱਚੀ ਐਗਜ਼ੈਕਟਿਵ ਤੇ ਬਹੁਤ ਸਾਰੇ ਮੈਂਬਰ ਸਹਿਬਾਨ ਜਿਹੜੇ ਆ ਉਹ ਸਾਡੇ ਆਏ ਆ ਉੱਥੇ ਹੀ ਸੰਤ ਮਹਾਪੁਰਸ਼ ਸੰਤ ਬਾਬਾ ਹਾਕਮ ਸਿੰਘ ਜੀ ਮੁੱਖੀ ਕਾਰ ਸੇਵਾ ਸੰਪਰਦਾਇ ਸਰਹਾਲੀ ਸਾਹਿਬ ਸੰਤ ਬਾਬਾ ਸੁਖਾ ਸਿੰਘ ਜੀ ਦੇ ਛੋਟੇ ਭਰਾਤਾ ਨੇ ਉਹ ਵੀ ਆਏ ਨੇ ਸੰਤ ਬਾਬਾ ਭਗਵਾਨ ਸਿੰਘ ਜੀ ਢੀਂਸਾ ਵਾਲੇ ਆਏ ਨੇ ਔਰ ਇਸੇ ਤਰ੍ਹਾਂ ਬਾਬਾ ਪ੍ਰਦੀਪ ਸਿੰਘ ਜੀ ਪੰਥਕ ਸੇਵਾ ਲੈਰ ਦਾਦੂ ਸਾਹਿਬ ਦੇ ਆਗੂ ਤੇ ਹੋਰ ਬਹੁਤ ਸਾਰੇ ਮਹਾਪੁਰਸ਼ ਤੇ ਸਾਡੇ ਬਹੁਤ ਸਾਰੇ ਮੈਂਬਰ ਐਗਜ਼ੈਕਟਿਵ ਤੋਂ ਬਿਨਾ ਸਰਦਾਰ ਪਰਮਜੀਤ ਸਿੰਘ ਮਾਠਾ ਸਿਰਸਾ ਤੋਂ ਬੈਠੇ ਨੇ ਸਰਦਾਰ ਮਾਲਕ ਸਿੰਘ ਜੀ ਕੰਗ ਸਿਰਸਾ ਤੋਂ ਆਏ ਨੇ ਸਰਦਾਰ ਹਰਪਜਨ ਸਿੰਘ ਰਠੌਰ ਰੋहतक ਤੋਂ ਆਏ ਨੇ ਸਾਡੇ ਸਰਦਾਰ ਗੁਰਜਿੰਦਰ ਸਿੰਘ ਜੀ ਬੀਬੀ ਪਰਮਿੰਦਰ ਕੌਰ ਜੀਨ ਤੋਂ ਆਏ ਨੇ ਸਰਦਾਰ ਮਲਕੀਰ ਸਿੰਘ ਪਾਣੀਪਤ ਤੋਂ ਆਏ ਨੇ ਸਰਦਾਰ ਅੰਗਰੇਜ਼ ਸਿੰਘ ਗੁਰਾਇਆ ਕੈਥਲ ਤੋਂ ਆਏ ਨੇ ਸਾਡੇ ਸਰਦਾਰ ਭੁਵਿੰਦਰ ਸਿੰਘ ਬਿੰਦਰਾ ਇਹ ਅੰਬਾਲਾ ਤੋਂ ਆਏ ਨੇ ਸੋ ਐਗਜ਼ੈਕਟਿਵ ਦੇ ਨਾਲ ਬਹੁਤ ਸਾਰੇ ਮੈਂਬਰ ਸਹਿबान ਵੀ ਹਰਿਆਣਾ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅੱਜ ਗੁਰੂ ਰਾਮਦਾਸ ਦੇ ਦਰ ਤੇ ਦਰਸ਼ਨ ਕਰਨ ਤੇ ਸ਼ੁਕਰਾਨਾ ਕਰਨ ਆਏ। ਮੌਕੇ ਤੇ ਮੌਜੂਦ ਭੁਪਿੰਦਰ ਸਿੰਘ ਜੀ ਨੇ ਦੱਸਿਆ ਕਿ ਤਰੱਕ ਪ੍ਰਚਾਰ ਕਮੇਟੀ ਦਾ ਕੰਮ ਦਾਦੂਬਾਲ ਜੀ ਨੂੰ ਸੌਂਪ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਉਹ ਕੀ ਕੀ ਕੰਮ ਕਰਨਗੇ ਉਹਨਾਂ ਬਾਰੇ ਵੀ ਦੱਸਿਆ ਤੇ ਨਾਲ ਹੀ ਸ਼੍ਰੋਮੇ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਨੂੰ ਕੀ ਅਪੀਲ ਕੀਤੀ ਆਓ ਸੁਣਦੇ ਹਾਂ। ਸਮਝ ਬਹੁਤ ਆਉਣ ਵਾਲੇ ਕੰਮਾਂ ਤੇ ਸਿੱਖਿਆ ਨੂੰ ਵਧਾਵਾਂਗੇ। ਧਾਰਮਿਕ ਖੇਤਰ ਜਿਹੜੇ ਨੇ ਪੁਜੀਤ ਸਿੰਘ ਦਾਦੂਵਾਲ ਨੂੰ ਦੇਤੇ ਨੇ ਇਹ ਵਿਦਾਨ ਕੇ ਅਗੇ ਧਰਮ ਪ੍ਰਚਾਰ ਦਾ ਕੰਮ ਸਾਰਾ ਹੈ ਪੂਰੇ ਜੋਰ ਨਾਲ ਚੁੱਕਣਗੇ ਸਾਡੇ ਯਕਟ ਮੈਂਬਰ ਬਲਦੇਸ਼ ਸਿੰਘ ਖਾਸਾ ਜੀ ਵਿਖੇ ਨਾਲ ਤੋਂ ਜਵਾਨ ਨੇ ਸਾਡੇ ਨੇ ਸਾਰੇ ਮੈਂਬਰ ਵਧੀਆ ਤੰਤਰਿਕ ਨਾਲ ਕੰਮ ਕਰਾਂਗੇ ਜੋ ਵੀ ਕੌਮ ਦਾ ਕੰਮ ਹੋਵੇ ਜਾਂ ਧਰਮ ਦਾ ਕੰਮ ਹੋਵੇ ਜਾਂ ਹੋਰ ਕਈ ਖੇਤਰ ਦੇ ਕੰਮ ਹੋਣ Haryana ਕਮੇਟੀ ਦੇ ਉਹ ਬੜੇ ਧਿਆਨ ਨਾਲ ਕਰਾਂਗੇ ਸਿੱਖਾਂ ਦੀ ਪਰੇਸ਼ਾਨ ਨੂੰ ਲੈ ਕੇ ਸਸਿਆਵਾ ਅੰਦੋਲੇ ਕਈ ਵਾਰੀ ਗੇਟ ਕਰਾਈ ਮਾ ਜਿੰਦਾ ਸਾਹਮਣੇ ਕਿ ਗੇਟ ਸਿੱਖੀ ਸਭ ਉਂ ਸਿੱਖਾ ਦਾ ਕਰੈਮ ਜਦੋਂ ਵੀ ਕੋਈ ਸਿੱਖਾਂ ਦਾ ਧੱਪਾ ਹੋਵੇਗਾ ਇਸ ਉੱਤੇ ਜਖਲੋਵਾਂ ਦੇਣਾ ਡੇਲ ਬੋਣੇ ਮੇਰਾ 28 ਸਾਲ ਦਾ ਤਜਰਬਾ ਹੈ 1996 ਜਦ ਮੈਂ ਪਹਿਲੀ ਐਰਐਸਜੀਪੀਸੀ ਮੈਂਬਰ ਬਣਿਆ ਮੇਰਾ ਬੜਾ ਪੁਰਾਣਾ ਤਜਰਬਾ ਹੈ ਉਦੋਂ ਦਾ ਮੈਂ ਜਦੋਂ ਵੀ ਕਿਤੇ ਸਿੱਖ ਸਿੱਖ ਮਸਲਾ ਹੋਇਆ ਅੱਗੇ ਜਾ ਕੇ ਖਲਾਉ ਇਸ ਕਾਰਨ ਸੰਗਤ ਬੜਾ ਪਿਆਰ ਕਰਦੀ ਹੈ ਤੇ ਸਭ ਦਾ ਸਾਡੇ ਨਾਲ ਅਸੀਂ ਸੰਗਤ ਦੇ ਨਾਲ ਅਸੰਗਤੋ ਕਦੇ ਸਹੀ ਪਾਸੇ ਨਹੀਂ ਹੁੰਦੇ ਨਾ ਹੁੰਦਾ ਅਰੇ ਅੰਮ੍ਰਿਤ ਜੀ ਸਿਆਸੀ ਖਲਾਫ ਹੰਤੀ ਦੇ ਤਰ੍ਹਾਂ ਨਹੀਂ ਸਿੱਖਾਂ ਦੀ ਗੱਲ ਕਰਨੇ ਸਿੱਖਾਂ ਦਾ ਇਹੋ ਜੀ ਗੱਲ ਕੋਈ ਹਿੜਿਆਣ ਦੇ ਵਿੱਚ ਠੀਕ ਹੈ ਸਾਰਾ ਬੋਲਬਾਲਾ ਵੀ ਠੀਕ ਹੈ ਸਾਡੇ ਸਰਕਾਰਾਂ ਨਾਲ ਵੀ ਠੀਕ ਰਹਿੰਦਾ ਹੈ ਬੋਲਬਾਲਾ ਠੀਕ ਹੈ ਸਿੱਖਾਂ ਦਾ ਕੋਈ ਮਾੜੀ ਗੱਲ ਨਹੀਂ ਸਿੱਖਾਂ ਦੇ ਕੋਈ ਸਾਡਾ ਨਾਲ ਤੱਕਾ ਨਹੀਂ ਹੋ ਗਿਆ ਠੀਕ ਹੋ ਰਿਹਾ ਕੰਮ ਬਹੁਤ ਹੋ ਗਿਆ ਨਿੱਕੜੀ ਨੇ ਕਿਹਾ ਕਿ ਮੀਤ ਜੀ ਸ਼ਾਬਾਸ਼ ਮੌਜੂਦ ਹੈ ਉਨੋਸਪਿਟਿਕਲ ਫਲੋਕਨਾੰਦਾਰੀਆਂ ਉਹ ਪਲੇਸਮੈਂਟ ਸੌਟਸ ਸਿਸਟਮ ਹੈ ਜੋ ਮੈਂ ਤਰਵੀਰ ਸਿੰਘ ਬਾਦਲ ਨੂੰ ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਨਾ ਹੱਥ ਜੋੜ ਕੇ ਨਿਮਰਤਾ ਸਹਿਤ ਜਿਹੜਾ ਮੇਰੀ ਪੀੜੀ ਕਾਲਜ ਇਹਦਾ ਸਾਨੂੰ ਲollipops ਦਿੰਦਿਆਂ ਘਟੋ-ਘਟ ਮੈਨੂੰ ਵੇਦਿਆਂ ਨੂੰ 28 ਸਾਲ ਹੋ ਗਏ ਨੇ ਤੇ ਅਜੇ ਤੱਕ ਬਣਿਆ ਨਹੀਂ ਕਈ ਜਾਂਦਾ ਨੇ ਸਿਟਾ ਸੋਣੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਝੋਲੀ ਫਲਾ ਕੇ ਆਨਾ ਵੀ ਸਾਡੀ ਝੋਲੀ ਚ ਪਾ ਦੇਣ ਤਸੀਂ ਕੋ ਛਿੱਤੀ ਬਣਾ ਦਿਆ ਪਰ ਉਹਨਾਂ ਰੱਖੋੜ ਤੇ ਰੱਖੋ ਕੋਈ ਰੱਖਿਆ ਨਾ ਬਜਟ ਉਹਨਾਂ ਰੱਖਿਆ ਰੱਖਿਆ ਹਾਈ ਉਹ ਲਾਂਦੇ ਨਹੀਂ ਉਹ ਅੱਗੇ ਉਹਨਾਂ ਚੋਂ ਲਾਂਦੇ ਰਹੇ ਨੇ ਹੁਣ ਤਾਂ ਫੀਸਾਂ ਵੀ ਨਹੀਂ ਦਿੰਦੇ ਉਹਨਾਂ ਮੁਲਾਜ਼ਮਾਂ ਦੀਆਂ ਫੀਸਾਂ ਤੋਂ ਤਾਂ ਗਨੇ ਮੁਲਾਜ਼ਮ ਤੋਂ ਤੇ ਮੇਰੀ ਕਿਆ ਨਾ ਗੱਲ ਹੁੰਦੀ ਤੇ ਮੈਂ ਬੇਨਤੀ ਕਰਨਾ ਸੁਖਬੀਰ ਸਿੰਘ ਬਾਦਲ ਨੂੰ ਤੇ ਪ੍ਰਧਾਨ ਜਸ ਸਿੰਘ ਧੰਮ ਜੇ ਸੋਮੀਪੁਰ ਦੇ ਪ੍ਰਧਾਨ ਨੇ ਸਾਡੀ ਝੋਲੀ ਪਾ ਦੇ ਹਰਿਆਣੇ ਦੀ ਦਾਤ ਤੇ ਹਰਿਆਣੇ ਹੁਣ ਦੇ ਦੇਣਾ ਪਿਆਰ ਨਾਲ ਅਸੀਂ ਇਹਨੂੰ ਬੜਾ ਵਧੀਆ ਚਲਾਵਾਂਗੇ ਨਾਰੇ ਮੈਡੀਕਲ ਚਲਾਵਾਂਗੇ ਹਰਿਆਣਾ ਦੇ ਸਿੱਖਾਂ ਦੇ ਦਾਤੇ ਦਿੱਸੇ ਬੜੀਆਂ ਨੂੰ ਰੋਲੋਂ ਹੋਣਗੇ ਸਿੱਖ ਤੇ ਸਾਨੂੰ ਦੇ ਦੇਣਾ ਚਾਹੀਦਾ ਨਾਲ ਮੇਰੀ ਤੇਰ ਹੈ ਟਿੱਕਿਆ ਦੇ ਖੇਤਰ ਦੇ ਟਿੱਕਿਆ ਨੇ ਨਹੀਂ ਸਿੱਖ ਸਿੱਖਿਆ ਖੇਤਰ ਜਿਹੜੇ ਸਾਡੇ ਕੋਲ ਕਾਲਜ ਨੇ ਦਾ ਸਕੂਲ ਨੇ ਸਾਡੇ ਬੜੇ ਵਧੀਆ ਚੱਲਣ ਦਾ ਨੇ ਸ਼੍ਰੋਮਣੀ ਕਮੇਟੀ ਦੇ ਵੇਰੇ ਘਾਟੇ ਹੀ ਸਨ ਉਹ ਅੱਜ ਸਾਰੇ ਆਪ ਹੋ ਰਹੇ ਨੇ ਸਾਡੇ ਦੰਦੋਂ ਤੇ ਅਸੀਂ ਵੇਖਿਆ ਰੱਖ ਵੇਖਾਂ ਲਗਾ ਘਾਟੇ ਸਨ ਪਤਾ ਨਹੀਂ ਸ਼੍ਰੋਮਣੀ ਪਿੰਡ ਦੇ ਕਾਰਨ ਕੀ ਇਹ ਘਾਟੇ ਨਹੀਂ ਹਰਕੀ ਸਾਡੇ ਹਰ ਜੀ ਵਾਧੇ ਜੋ ਕਾਟੇ ਚ ਹੈ ਨਹੀਂ ਹੁਣ ਅੱਗੇ ਨਾਲ ਆਪੋ ਇਹਨੇ ਸਾਰੇ ਤੇ ਸਿੱਖ ਕਾਲਜ ਨੇ ਸਾਡੇ ਉਹ ਵੀ ਅੱਗੇ ਨਾਲ ਆਪੋ ਇਹਨੇ ਸਕੂਲ ਵੀ ਆਪੋ ਇਹਨੇ ਐਦਾਂ ਬੱਚੇ ਵੀ ਜਾਦੇ ਉਹ ਗੈਨੇ ਪ੍ਰੇਰਣਾ ਕਰਕੇ ਅਗੋਂ ਬੱਚੇ ਹੋਰ ਤੁਹਾਨੂੰ ਉਮੀਦ ਹੈ ਕਾਫੀ ਜਾਦੇ ਐਡਮਿਸ਼ਨ ਹੋਊਗੀ ਬੜੀ ਕਦੀ ਕੰਮ ਤੋਂ ਜਰਦੀ ਗਈ ਹੈ ਨਾ ਉਹਨਾਂ ਨਿਸ਼ਚਿਤ ਅਕੈਡਮੀ ਦੇ ਬੱਚੇ ਬੜੇ ਸ਼ੁਕਰ ਵਾਲੀ ਗੱਲ ਹੈ ਕੰਮ ਕਰਦੇ ਨੇ ਕੰਮ ਕਰਨਾ ਚਾਹੀਦਾ ਕੰਮ ਤੇ ਮੇਰਾ ਕੋਈ ਕਿੰਤੂ ਮੇਰਾ ਦੇ ਕਿੰਤੂ ਹੈ ਮੇਰੀ ਪੁਰਾਣੀ ਕਾਲਜ ਕਿ ਉਹ ਸਾਨੂੰ ਦੇ ਦੇਣੋ ਤੇ ਜਿਹੜਾ ਇਹਨਾਂ ਦੇ ਸਿਖਾਂ ਦੀ ਸਿਖਾਂ ਦੀ ਦਾਤ ਹੈ ਉਹ ਸਿੱਖਾਂ ਦੀ ਜਾਇਆਂ ਦਾ ਤੇ ਹਰਿਆਣੇ ਦੇ ਸਿੱਖਾਂ ਦੀ ਉਹ ਸਾਨੂੰ ਇਹ ਕੇਵਲ ਤੇ ਕੇਵਲ ਵੋਟਾਂ ਲੈਣ ਵਾਸਤੇ ਵੋਟਾਂ ਦੀ ਪਛਾਣ ਕਰਨ ਵਾਸਤੇ ਵੋਟਾਂ ਲੈਣ ਵਾਸਤੇ ਗ੍ਰਾਮ ਨੇ ਕਾਰਦੇ ਨਾਲ આજ ਤੱਕ ਇਹਨਾਂ ਉਹਨੂੰ ਕੋਈ ਬੜਾਇਆ ਨਹੀਂ ਇਹ ਪਹਿਲੂ ਕਹਿੰਦੇ ਹਨ ਹਰਿਆਣੇ ਅਸੀਂ ਹਰਿਆਣਾ ਕਮੇਟੀ ਮੰਨਦੀ ਨਹੀਂ ਜਦੋਂ ਵੋਟਾਂ ਦਾ ਐਲਾਨ ਹੋਇਆ ਸਭ ਤੋਂ ਪਹਿਲੂ ਖਲੋਣ ਨੂੰ ਤੜ੍ਹਿਆ ਮੰਨ ਨਹੀਂਦਾ ਪਰ ਹਰਿਆਣਾ ਕਮੇਟੀ ਤਾਂ ਮੰਨ ਨਹੀਂ ਲਾਇਆ ਨਾ ਇੱਕ ਪਾਸੇ ਕਹਿੰਦੇ ਨੇ ਮੰਨਦੇ ਨਹੀਂ ਦੂਜੇ ਪਾਸੇ ਮੰਨ ਲਈ ਇਹਨਾਂ ਦੀਆਂ ਚਾਲਾਂ ਨੇ ਚਾਲਾਂ ਖੇੜ ਦੇਣ ਲੀ ਲਾਸਟ ਕੁਐਸਚਨ ਹੈ ਆਨ ਅੰਦੋਲਨ ਵਿੱਚ ਕਿਸਾਨਾਂ ਦੇ ਬੜਾ ਪ੍ਰਤਖੰਡ ਹੋਏ। ਔਰ ਕੁਝ ਹਰਿਆਣਾ ਦੇ ਪੁਲਿਸ ਅਫਸਰਾਂ ਨੇ ਜਾਤੀ ਹੱਦ ਵਿਚਾਰ। ਪੰਜਾਬ ਦੇ ਕਿਸਾਨਾਂ ਉੱਤੇ ਗੋਲੀਬਾਰੀ। ਪੂਰਾ ਮੜਾਗਾਮ ਦੇ ਕਿਸਾਨਾਂ ਦੇ ਗੋਲੀਬਾਰੀ ਕਰਨੀ ਨਹੀਂ ਚਾਹੀਦੀ। ਕਿਸਾਨ ਤੇ ਅੰਮ ਦਾਤਾ ਹਰਿਆਣਾ ਦੇ ਸਿੱਟਾ ਮਤ ਪ੍ਰਤੀਨਿਧੀ ਹਰਿਆਣਾ ਦੇ ਸਿੱਖਾਂ ਦਾਤਾ ਹੈ। ਸਿੱਖਾਂ ਦੇ ਉੱਤੇ ਕਦੇ ਵੀ ਗੋਲੀਬਾਰੀ ਨਹੀਂ ਕਰਨੀ ਚਾਹੀਦੀ। ਨਾ ਤਵੇ ਚੀ ਬੋਕਸ ਤੋਂ ਬਚੋਣਾ ਹੁੰਦਾ ਹਨ। ਸਿੱਖਾਂ ਨੂੰ ਕਿਹਦੀ ਅਪੀਲ ਕਰੋ ਦੇਖੋ ਕਿਸ ਪਾਰਟੀ ਦੇ ਹੱਥ ਹਟਾ ਕੇ ਜਿਹੜੀ ਪਾਰਟੀ ਹਰਿਆਣਾ ਦੇ ਵਿੱਚ ਸਿੱਖਾਂ ਦੇ ਨਾਲ ਸਿੱਖਾਂ ਦੀ ਮਦਦ ਕਰੇਗੀ ਉਸ ਪਾਰਟੀ ਦਾ ਅਸੀਂ ਅਪੀਲ ਕਰਾਂਗੇ ਸਿੱਖਾਂ ਨੂੰ 12 ਕਮੇਟੀ ਚਾਹਤਾਂ ਨੂੰ ਸਿੱਖਾਂ ਦੀ ਸੇਵਾ ਤੇ ਅਸੀਂ ਜਿਹੜੀ ਪਾਰਟੀ ਅਸੀਂ ਦੇਖਾਂਗੇ ਵਿਚਾਰ ਕਰਾਂਗੇ ਜੱਟਾਂ ਦੇ ਵਿੱਚ ਵਿਚਾਰ ਕਰਾਂਗੇ ਜਨੂ ਦੇ ਵਿਚਾਰ ਕਰਾਂਗੇ ਜਿਹੜੀ ਪਾਰਟੀ ਸਿੱਖਾਂ ਦੇ ਕੰਮ ਕਰੇਗੀ ਸਿੱਖਾਂ ਦੇ ਹਿੱਤਾਂ 'ਚ ਰਹੇਗੀ ਉਸ ਪਾਰਟੀ ਤੇ ਅਸੀਂ ਮਦਦ ਕਰਾਂਗੇ